ਅੱਜ ਦੇ ਸਮੇਂ ਦੇ ਵਿੱਚ ਜਿੱਥੇ ਜ਼ਿਆਦਾਤਰ ਲੋਕ ਧੋਖੇ ਅਤੇ ਹੋਰਨਾਂ ਛੋਟੇ ਰਸਤਿਆਂ ਰਾਹੀਂ ਪੈਸੇ ਕਮਾਉਣ ਦੇ ਸਰੋਤ ਲੱਭਦੇ ਫਿਰਦੇ ਨੇ, ਉੱਥੇ ਹੀ ਅੱਜ ਦੇ ਇਸ ਸਮਾਜ ਦੇ ਵਿੱਚ ਕੁਝ ਲੋਕ ਅਜਿਹੇ ਵੀ ਨੇ ਜੋ ਸਿਰਫ ਤੇ ਸਿਰਫ ਹੱਕ ਸੱਚ ਦੀ ਕਮਾਈ ਦੇ ਵਿੱਚ ਹੀ ਯਕੀਨ ਰੱਖਦੇ ਨੇ। ਇਸੇ ਤਰ੍ਹਾਂ ਦੀ ਮਿਸਾਲ ਇੱਕ ਹੁਸ਼ਿਆਰਪੁਰ ਦੇ ਆਟੋ ਚਾਲਕ ਨੇ ਕਾਇਮ ਕੀਤੀ ਹੈ। ਦੱਸ ਦਈਏ ਕਿ ਮਹਿਲਾ ਦਾ ਈ ਰਿਕਸ਼ਾ ਦੇ ਵਿੱਚ ਜ਼ਰੂਰੀ ਕਾਗਜ਼ਾਤ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਦੇ ਨਾਲ ਭਰਿਆ ਹੋਇਆ ਪਰਸ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਆਟੋ ਚਾਲਕ ਨੇ ਪੁਲਿਸ ਤੱਕ ਪਹੁੰਚ ਕਰਕੇ ਮਹਿਲਾ ਨੂੰ ਲੱਭ ਕੇ ਉਸ ਦਾ ਪਰਸ ਵਾਪਸ ਕੀਤਾ ਹੈ, ਜਿਸ ਦੇ ਵਿੱਚ ਪੈਸੇ, ਜ਼ਰੂਰੀ ਕਾਗਜ਼ਾਤ ਅਤੇ ਮੋਬਾਈਲ ਫੋਨ ਸੀ। ਜਿਸ ਤੋਂ ਬਾਅਦ ਰਿਕਸ਼ਾ ਦੇ ਚਾਲਕ ਦੇ ਵੱਲੋਂ ਪੀਸੀਆਰ ਅਧਿਕਾਰੀ ਸੁਭਾਸ਼ ਭਗਤ ਦੇ ਨਾਲ ਮੁਲਾਕਾਤ ਕਰਕੇ ਮਹਿਲਾ ਨੂੰ ਲੱਭਿਆ ਜਾਂਦਾ ਹੈ ਅਤੇ ਫਿਰ ਉਸ ਦਾ ਪਰਸ ਉਸ ਨੂੰ ਵਾਪਸ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਈ ਰਿਕਸ਼ਾ ਚਾਲਕ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਅਤੇ ਉੱਥੇ ਹੀ ਈ ਰਿਕਸ਼ਾ ਚਾਲਕ ਦੇ ਵੱਲੋਂ ਦਿਖਾਈ ਗਈ ਇਮਾਨਦਾਰੀ ਦੀ ਵੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੌਸਲਾ ਅਫਜ਼ਾਈ ਕੀਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਮਾਜ ਦੇ ਹਰ ਇੱਕ ਵਿਅਕਤੀ ਨੂੰ ਹਮੇਸ਼ਾ ਇਮਾਨਦਾਰੀ ਵਾਲੀ ਜ਼ਿੰਦਗੀ ਹੀ ਬਤੀਤ ਕਰਨੀ ਚਾਹੀਦੀ ਹੈ।
ਹਾਂਜੀ, ਸਾਡੀ ਰਿਕਸ਼ਾ ਦੇ ਵਿੱਚ ਰਹਿ ਗਿਆ ਸੀ ਪਰਸ ਜੀ, ਔਰ ਅਸੀਂ ਭਗਵਾਨ ਵਾਲਮੀਕੀ ਰਕਸ਼ਾ ਵੈਲਫੇਅਰ ਸੁਸਾਇਟੀ ਆ ਸਾਡੀ, ਹੁਸ਼ਿਆਰਪੁਰ ਬੱਸ ਸਟੈਂਡ ਤੋਂ ਅਸੀਂ ਚੱਲੀਦਾ ਜੀ। ਔਰ ਬਿਲਕੁਲ ਪਹਿਲੇ ਤਾਂ ਮੈਂ ਜਿੰਨੀ ਵੀ ਸਵਾਰੀ ਹੁਸ਼ਿਆਰਪੁਰ ਤੋਂ ਆਉਣ ਜਾਣ ਵਾਲੇ ਰਾਹਗੀਰ, ਮੈਂ ਸਾਰਿਆਂ ਨੂੰ ਇਹ ਸੁਚੇਤ ਕਰੂੰਗਾ ਕਿ ਤੁਸੀਂ ਅਗਰ ਈ ਰਿਕਸ਼ਾ 'ਚ ਸਫ਼ਰ ਕਰਨਾ ਹੁੰਦਾ ਹੈ, ਹਮੇਸ਼ਾ ਉਸੇ ਰਿਕਸ਼ਾ 'ਚ ਸਫ਼ਰ ਕਰਿਆ ਕਰੋ ਜਿਹੜਾ ਸੁਸਾਇਟੀ ਦਾ ਈ ਰਿਕਸ਼ਾ ਹੈਗਾ, ਚਾਹੇ ਉਹ ਭਗਵਾਨ ਵਾਲਮੀਕੀ ਰਕਸ਼ਾ ਵੈਲਫੇਅਰ ਸੁਸਾਇਟੀ ਹੋਵੇ, ਜਿਵੇਂ ਸਾਡੀ ਰਜਿਸਟਰਡ ਹੈ। ਔਰ ਜੇਕਰ ਤੁਸੀਂ ਸੁਸਾਇਟੀ ਦੇ ਕਿਸੇ ਈ ਰਿਕਸ਼ੇ 'ਚ ਸਫ਼ਰ ਕਰੋਗੇ, ਉੱਥੇ ਸਾਡਾ ਲੋਗੋ ਲੱਗਾ ਹੁੰਦਾ ਜੀ, ਇੱਕ ਨੰਬਰ ਤੋਂ ਲੈ ਕੇ ਸੌ ਨੰਬਰ ਤੱਕ ਸਾਡਾ ਲੋਗੋ ਨੰਬਰ ਛਪਿਆ ਆ। ਭਗਵਾਨ ਵਾਲਮੀਕੀ ਰਕਸ਼ਾ ਵੈਲਫੇਅਰ ਸੁਸਾਇਟੀ ਦਾ ਸਾਡਾ ਸਟਿੱਕਰ ਲੱਗਾ ਪਿਆ ਆ। ਤੁਸੀਂ ਉਹਦੇ ਵਿੱਚ ਸਫ਼ਰ ਕਰੋਗੇ, ਹਮੇਸ਼ਾ ਸੇਫ ਹੋ। ਸਾਡੀ ਲੇਡੀਜ਼ ਵੀ ਸੇਫ ਆ, ਬਜ਼ੁਰਗ ਵੀ ਸੇਫ ਆ। ਅਗਰ ਕੋਈ ਤੁਹਾਡਾ ਸਮਾਨ ਰਹਿ ਜਾਂਦਾ ਹੈ ਤੇ ਉਹ ਵੀ ਸੇਫ ਹੈ ਜੀ। ਔਰ ਅੱਜ ਸਾਡੀ ਇੱਕ ਭੈਣ ਬੱਸ ਸਟੈਂਡ ਤੋਂ ਅਹ, ਸ਼੍ਰੀ ਗੁਰੂ ਰਵਿਦਾਸ ਨਗਰ ਗੁੱਗੇ ਵਾਲੀ ਗਲੀ 'ਚ ਇਹ ਸਾਡੇ ਨਾਲ ਇਹਨਾਂ ਨੇ ਸਫ਼ਰ ਕੀਤਾ ਸੀ। ਇਹਨਾਂ ਦਾ ਪਰਸ ਸਾਡੇ ਈ ਰਿਕਸ਼ੇ ਦੇ ਵਿੱਚ ਰਹਿ ਗਿਆ ਸੀ ਔਰ ਈ ਰਿਕਸ਼ਾ ਚਾਲਕ ਸਾਡੇ ਸੋਮਨਾਥ ਜੀ ਚਲਾ ਰਹੇ ਸੀ, ਔਰ ਉਸ ਪਰਸ ਦੇ ਵਿੱਚ ਪੰਤਾਲੀ ਸੌ ਰੁਪਿਆ ਸੀ ਭੈਣ ਜੀ ਉਹਨਾਂ ਦਾ, ਔਰ ਇੱਕ ਮੋਬਾਈਲ ਫੋਨ ਸੀ, ਔਰ ਇਹਨਾਂ ਦੇ ਬਾਕੀ ਆਇਡੈਂਟੀ ਪ੍ਰੂਫ ਸੀ। ਉਹ ਅਸੀਂ ਸੁਭਾਸ਼ ਭਗਤ ਜੀ ਨਾਲ ਕੰਟੈਕਟ ਕਰਕੇ ਅੱਜ ਭੈਣ ਜੀ ਉਹਨਾਂ ਤੱਕ ਪਹੁੰਚਾਤੇ ਆ। ਔਰ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਧੀਨ ਇਹ ਡੇਢ ਕੁ ਮਹੀਨਾ ਪਹਿਲਾਂ ਸਾਡੀ ਸੁਭਾਸ਼ ਭਗਤ ਜੀ ਔਰ ਟ੍ਰੈਫਿਕ ਇੰਚਾਰਜ ਸੁਰਿੰਦਰ ਜੀ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ ਕਿ ਤੁਹਾਨੂੰ ਕੋਈ ਵੀ ਦਸਤਾਵੇਜ਼ ਮਿਲਦਾ ਹੈ ਤੇ ਤੁਸੀਂ ਸਾਡੇ ਨਾਲ Contact ਕਰੋ। ਔਰ ਮੈਂ ਐਸਐਸਪੀ ਸਾਹਿਬ ਹੁਸ਼ਿਆਰਪੁਰ ਦੀ ਪ੍ਰਸ਼ਾਸਨ ਦਾ ਔਰ ਸਾਡੇ ਸੁਭਾਸ਼ ਭਗਤ ਜੀ ਪੀਸੀਆਰ ਇੰਚਾਰਜ, ਸੁਰਿੰਦਰ ਸ਼ਿੰਦਾ ਜੀ ਟ੍ਰੈਫਿਕ ਇੰਚਾਰਜ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਔਰ ਅਸੀਂ ਇਹਨਾਂ ਦਾ ਹਮੇਸ਼ਾ ਇਦਾਂ ਹੀ ਸਾਥ ਦਿੰਦੇ ਰਵਾਂਗੇ।
ਪੁਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਨਾ ਮੇਰਾ ਪਰਸ ਵਗੈਰਾ ਗੁੰਮ ਹੋ ਗਿਆ ਸੀਗਾ ਇਹਨਾਂ ਦੀ ਈ ਰਿਕਸ਼ਾ ਤੇ, ਤੇ ਮੈਨੂੰ ਮੇਰੇ ਤੱਕ ਇਹਨਾਂ ਨੇ ਪਹੁੰਚਾਇਆ। ਵੈਸੇ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਦੀ ਚੀਜ਼ ਵਾਪਸ ਕਰਦਾ ਨਹੀਂ ਹੈਗਾ, ਲੇਕਿਨ ਫੇਰ ਵੀ ਇਹਨਾਂ ਨੇ ਮੈਨੂੰ ਮੇਰੀ ਚੀਜ਼ ਮੈਨੂੰ ਪਹੁੰਚਾਈ। ਮੈਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ।
ਜੋ ਵੀ ਡਾਕੂਮੈਂਟ ਸੀ ਸਭ ਉਹਦੇ ਵਿੱਚ ਤੁਹਾਨੂੰ ਮਿਲ ਗਏ?
ਹਾਂਜੀ ਹਾਂਜੀ, ਸਾਰੇ ਡਾਕੂਮੈਂਟਸ, ਪੈਸੇ ਵਗੈਰਾ, ਮੋਬਾਈਲ ਵਗੈਰਾ ਸਭ ਕੁਝ ਮਿਲ ਗਿਆ ਮੈਨੂੰ।
ਠੀਕ ਹੈ, ਕੀ ਕਹਿਣਾ ਚਾਹੋਗੇ ਇਦਾਂ ਦੇ ਯਾਨੀ ਕਿ ਜੇਕਰ ਇਮਾਨਦਾਰੀ ਬਹੁਤ ਘੱਟ ਮਿਸਾਲ ਹੈ ਅੱਜ ਕੱਲ੍ਹ?
ਹਾਂਜੀ, ਬਹੁਤ ਘੱਟ, ਬਹੁਤ ਘੱਟ ਲੋਕ ਹੁੰਦੇ ਆ ਜਿਹੜੀ ਚੀਜ਼ ਕਿਸੇ ਦੀ ਮਤਲਬ ਵਾਪਸ ਕਰਦੇ ਹੈਗੇ ਆ, ਨਹੀਂ ਤਾਂ ਅੱਜ ਦੇ ਟਾਈਮ ਦੇ ਵਿੱਚ ਕੋਈ ਪੁੱਛਦਾ ਵੀ ਨਹੀਂ ਹੈਗਾ।
ਇਹ ਸਰ ਜਿਸ ਤਰ੍ਹਾਂ ਸੀ, ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ ਆਪ ਜੀ ਦੀ ਜਾਣਕਾਰੀ ਵਾਸਤੇ ਕਿ ਲਗਭਗ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਨੇ ਹਦਾਇਤਾਂ ਕੀਤੀਆਂ ਸੀ ਕਿ ਈ ਰਿਕਸ਼ਾ ਵਾਲਿਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਦੱਸਿਆ ਜਾਵੇ ਵੀ ਅਗਰ ਉਹਨਾਂ ਦੇ ਈ ਰਿਕਸ਼ਾ ਵਿੱਚ ਕਿਸੇ ਸਵਾਰੀ ਦਾ ਕੋਈ ਕੀਮਤੀ ਸਮਾਨ ਰਹਿ ਜਾਂਦਾ ਤੇ ਉਹ ਪੁਲਿਸ ਦੇ ਹਵਾਲੇ ਜਿਹੜਾ ਕੀਤਾ ਜਾਵੇ, ਤਾਂ ਜੋ ਅਸਲ ਮਾਲਕ ਤੱਕ ਪਹੁੰਚਾਇਆ ਜਾ ਸਕੇ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਅੱਜ ਉਹ ਜਿਹੜੇ ਆਪਾਂ ਮਾਨਯੋਗ ਐਸਐਸਪੀ ਸਾਹਿਬ ਦੇ ਕਹਿਣ ਤੇ ਈ ਰਿਕਸ਼ਾ ਜਿਹੜੀ ਹੈਗੀ ਸਾਡੀ ਭਗਵਾਨ ਬਾਲਮਿਕ ਰਿਕਸ਼ਾ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਨਾਲ, ਉਹ ਹੁਣ ਬੂਰ ਲੱਗਾ ਉਹਨਾਂ ਨੂੰ। ਉਹਦੇ ਵਿੱਚ ਅੱਜ ਮੈਨੂੰ ਇਹਨਾਂ ਨੇ ਬਜਰੀਆ ਟੈਲੀਫੋਨ ਦੱਸਿਆ ਕਿ ਸਰ ਇੱਕ ਸਵਾਰੀ ਸੀਗੀ, ਲੇਡੀ ਸਵਾਰੀ, ਉਹਨਾਂ ਦਾ ਪਰਸ ਤੇ ਮੋਬਾਈਲ ਜਿਹੜਾ ਮੇਰੇ ਟੈਂਪੂ ਵਿੱਚ ਰਹਿ ਗਿਆ, ਤੇ ਜਿਨ੍ਹਾਂ ਨੂੰ ਅਸੀਂ ਉਹਨਾਂ ਦਾ ਜਿਹੜਾ ਪਰਸ ਖੋਲਿਆ ਤੇ ਉਹਦੇ ਵਿੱਚੋਂ ਉਹਨਾਂ ਦਾ ਨੰਬਰ ਲੈ ਕੇ ਸਿਸਟਰ ਨੂੰ ਕਾਲ ਕੀਤੀ, ਉਹਨੂੰ ਆਪਣੇ ਕੋਲ ਅਸੀਂ ਬੁਲਾ ਲਿਆ, ਜਿਨ੍ਹਾਂ ਨੇ ਆਪਣਾ ਉਹ ਦੇਖਿਆ ਕਿ ਉਹਨਾਂ ਦਾ ਸਮਾਨ ਜਿਹੜਾ ਉਹਦੇ ਵਿੱਚ ਪੈਸੇ ਵੀ ਕਾਫੀ ਸੀਗੇ, ਉਹਨਾਂ ਦੇ ਕੈ- ਚਲੋ ਪੈਸਾ ਤੇ ਕੀਮਤੀ ਹੈ ਹੀ ਹੈ, ਸਭ ਤੋਂ ਮਹਿੰਗੇ ਉਹਨਾਂ ਦੇ ਡਾਕੂਮੈਂਟ ਸੀਗੇ ਉਹ 'ਚ, ਜਦ ਕਿ ਲਗਭਗ ਚਾਰ ਪੰਜ ਤਰ੍ਹਾਂ ਦੇ ਉਹਨਾਂ ਦੇ ਏਟੀਐਮ ਕਾਰਡ ਸੀਗੇ, ਉਹਨਾਂ ਦਾ ਆਧਾਰ ਕਾਰਡ ਸੀਗਾ, ਹੋਰ ਡਾਕੂਮੈਂਟ ਵੀ ਕਾਫੀ ਸੀਗੇ, ਤੇ ਜੋ ਆਪਾਂ ਉਹਨਾਂ ਦੇ ਬੜੀ ਖੁਸ਼ੀ ਨਾਲ ਉਹਨਾਂ ਦੇ ਹਵਾਲੇ ਕਰ ਦਿੱਤਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਇੱਕ ਇਮਾਨਦਾਰੀ ਦੀ ਬੜੀ ਜਿੰਦਾ ਮਿਸਾਲ ਹੈ ਅੱਜ ਦੇ ਜ਼ਮਾਨੇ ਵਿੱਚ। ਔਰ ਈ ਰਿਕਸ਼ਾ ਮੈਂ ਜਦੋਂ ਆਦੀਆ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੇ ਪ੍ਰਧਾਨ ਜੀ ਨਾਲ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਪਹਿਲਾਂ ਵੀ ਸਰ ਕਾਫੀ ਜਿਹੜੇ ਲੋਕਾਂ ਦਾ ਸਮਾਨ ਸੀ, ਗੋਲਡ ਵਗੈਰਾ ਤੱਕ, ਦੇਖੋ ਗੋਲਡ ਤੋਂ ਮਹਿੰਗਾ ਕੀ ਹੈ, ਗੋਲਡ ਤੋਂ ਉਹ ਵੀ ਆਪਾਂ ਲੋਕਾਂ ਦਾ ਘਰ ਜਾ ਕੇ ਵਾਪਸ ਕਰ ਚੁੱਕੇ ਹਾਂ। ਇੱਕ ਉਹ ਜਿਹੜੀ ਗੋਲਡ ਸੀ ਉਹਦਾ ਲਗਭਗ ਜਿਹੜਾ ਮੁੱਲ ਸੀਗਾ ਕਰੀਬ ਸਾਢੇ ਤਿੰਨ ਲੱਖ ਰੁਪਏ ਦਾ ਉਹਦਾ ਬਾਜ਼ਾਰ ਦਾ ਉਸ ਟਾਈਮ ਦਾ ਮੁੱਲ ਸੀਗਾ। ਤੇ ਮੈਂ ਆਦੀਆ ਜੀ ਦਾ, ਉਹਨਾਂ ਦੇ ਵਾਈਸ ਜਿਹੜੇ ਪ੍ਰਧਾਨ ਹੈ ਲਾਡੀ ਜੀ, ਤੇ ਨਾਲ ਕੀ ਨਾਮ ਤੁਹਾਡਾ ਜੀ?
ਸੋਮਨਾਥ ਜੀ, ਜਿਨ੍ਹਾਂ ਦਾ ਟੈਂਪੂ ਚਲਾ ਰਹੇ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਹਨਾਂ ਨੂੰ ਇਹ ਕਹਿੰਦੇ ਹਾਂ ਵੀ ਸ਼ਾਬਾਸ਼, ਤੁਸੀਂ ਇਸ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਇਦਾਂ ਹੀ ਕਰਦੇ ਰਹੋਗੇ।
ਇੱਕ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਹ ਤਾਂ ਚਲੋ ਇਹਨਾਂ ਦੀ ਇਮਾਨਦਾਰੀ ਹੈ ਕਿ ਇਹਨਾਂ ਨੇ ਆਪਣੇ ਆਪ ਵਾਪਸ ਕਰ ਦਿੱਤਾ।
ਹਾਂਜੀ ਹਾਂ ਹਾਂ
ਜੇਕਰ ਕਾਫੀ ਈ ਰਿਕਸ਼ਾ ਨੇ ਬਿਨਾਂ ਨੰਬਰ ਤੋਂ ਨੇ, ਕਾਫੀ ਘੁੰਮ ਰਹੇ ਨੇ, ਜੇਕਰ ਨਹੀਂ ਮਿਲਦਾ ਤੇ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਸੁਚੇਤ ਰਹੋ ਆਪਣੇ ਆਪ ਸਫਰ ਕਰ।
ਮੈਂ ਆਮ ਪਬਲਿਕ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਰਿਕਸ਼ਾ ਯੂਨੀਅਨ ਜਿਹੜੀਆਂ ਹੈਗੀਆਂ ਹੈਗੀਆਂ ਜਿਹੜੀਆਂ ਰਜਿਸਟਰਡ ਹੈ, ਰਜਿਸਟਰਡ ਹੈਗੀਆਂ ਯੂਨੀਅਨਾਂ, ਉਹਨਾਂ ਵਿੱਚ ਹੀ ਸਫ਼ਰ ਕੀਤਾ ਜਾਵੇ ਜਿਨ੍ਹਾਂ ਨੂੰ ਨੰਬਰ ਲੱਗਿਆ, ਦੂਸਰਿਆਂ ਵਿੱਚ ਨਾ ਕੀਤਾ ਜਾਵੇ ਕਿ ਰੱਬ ਨਾ ਕਰੇ ਕੋਈ ਉਨੀ ਕੀ ਗੱਲ ਹੁੰਦੀ ਹੈ ਤਾਂ ਅਸੀਂ ਉਹਦੀ ਫੁਟੇਜ ਕਢਾ ਕੇ ਉਸ ਬੰਦੇ ਨੂੰ ਫੜ ਸਕਦੇ ਹਾਂ। ਇਸ ਕਰਕੇ ਵੱਧ ਤੋਂ ਵੱਧ ਇਹਨਾਂ ਵਿੱਚ ਹੀ ਸਫ਼ਰ ਕਰੋ ਤਾਂ ਕਿ ਗਰੀਬ ਜਿਹੜੇ ਆਦਮੀ ਹੈ, ਇਮਾਨਦਾਰ ਆਦਮੀ ਹੈ, ਆਪਣੇ ਪਰਿਵਾਰ ਦਾ ਜਿਹੜਾ ਖਰਚਾ ਆਰਾਮ ਨਾਲ ਕਰ ਸਕਣ।